ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਵੇਖ ਰਹੇ ਹੋ ਯੂਟਿਊਬ ਚੈਨਲ ਕਲਮਾਂ ਦੇ ਆੜੀ। ਤਾਂ ਦੋਸਤੋ, ਅੱਜ ਇੱਕ ਬੜੀ ਗੰਭੀਰ ਮੁੱਦੇ ਨਾਲ ਤੁਹਾਡੇ ਰੂਬਰੂ ਹੋਣ ਜਾ ਰਹੇ ਹਾਂ। ਮੁੱਦਾ ਪੰਜਾਬ ਦੇ ਮਸ਼ਹੂਰ ਸਿੰਗਰ ਸੱਭਾ, ਉਹਦੀ ਫੈਮਿਲੀ ਤੇ ਇੱਕ ਲੜਕੀ ਨੇ ਬੜੇ ਗੰਭੀਰ ਆਰੋਪ ਲਾਏ ਨੇ। ਤੋ ਗੱਲ ਕਰਦੇ ਹਾਂ ਉਸ ਬੱਚੀ ਨਾਲ, ਉਹਦੇ ਜਿਵੇਂ ਹੱਡ ਬੀਤੀ ਉਹਦੇ ਸੁਣਦੇ ਹਾਂ ਵੀ ਕੀ ਕਹਿ ਰਹੀ ਆ ਉਹ, ਕੀ ਉਹਦੇ ਨਾਲ ਹੋਇਆ, ਕਿਉਂ ਉਹ ਇਸ ਪਾਸੇ ਉਹਨੂੰ ਸੋਸ਼ਲ ਮੀਡੀਆ ਦਾ ਸਹਾਰਾ ਲੈਣਾ ਪਿਆ, ਕਿਉਂ ਉਹਨਾਂ ਨੇ ਉਹਦੀ ਗੱਲ ਨਹੀਂ ਸੁਣੀ। ਆਓ ਗੱਲ ਕਰਦੇ ਹਾਂ ਗੱਲ ਪ੍ਰਿਆ ਨਾਲ। ਹਾਂ ਪ੍ਰਿਆ, ਕੀ ਕਹਾਣੀ ਆ ਪੁੱਤ ਇਹ, ਕੀ ਤੇਰੇ ਨਾਲ ਹੋਇਆ?
ਅੰਕਲ, ਏਦਾਂ ਸੀਗੀ ਗੱਲ, ਮਤਲਬ ਕਿ ਉਹ ਬਾਹਰਲੀ ਕੁੜੀ ਨਾਲ ਗੱਲ ਕਰਦਾ ਸੀਗਾ।
ਅੱਛਾ।
ਤੇ ਮੈਂ ਮਤਲਬ ਕਿ ਜਦੋਂ ਉਹਨਾਂ ਦੇ ਘਰਦਿਆਂ ਨੂੰ ਵੀ ਦੱਸਣ ਦੀ ਕੋਸ਼ਿਸ਼ ਕੀਤੀ, ਕਹਿੰਦੇ ਹਾਂ ਵਿਸ਼ਾਲ ਐਂ ਕਰਦਾ, ਉਹ ਕਹਿੰਦੇ ਵੀ ਸਾਡਾ ਮੁੰਡਾ ਜਿੰਨਾ ਮਰਜ਼ੀ ਗੱਲ ਕਰੇ, ਕਹਿੰਦੇ ਤੂੰ ਠੇਕਾ ਲਿੱਤਾ।
ਹੂੰ। ਹੂੰ।
ਮੈਂ ਕਿਹਾ ਏਦਾਂ ਦਾ ਕੁਛ ਮੈਨੂੰ ਬੋਲ ਕੇ ਮੈਨੂੰ ਕਹਿੰਦੇ ਤੇਰੇ ਤੇ ਦਰਖਾਸਤ ਦਿੰਦੇ ਵੇ ਤਾਂ ਤੇਰਾ ਇੱਥੇ ਆ ਕੇ ਜਲੂਸ ਕੱਢਦੇ, ਇਹ ਗੱਲਾਂ ਹੁੰਦੀਆਂ ਸੀਗੀਆਂ।
ਠੀਕ ਆ।
ਤੇ ਮੈਂ ਉਹਦੇ ਘਰ ਸੱਭੇ ਵੀਰੇ ਨਾਲ ਵੀ ਗੱਲ ਕੀਤੀ ਸੀ ਮੈਂ, ਸੱਭੇ ਵੀਰੇ ਨੇ ਵੀ ਮੇਰੀ ਕੋਈ ਗੱਲ ਨਹੀਂ ਸੁਣੀ ਹੈਗੀ। ਮੈਂ ਉਹਨੂੰ ਸਾਰੇ ਪ੍ਰੂਫ ਵੀ ਸੈਂਡ ਕੀਤੇ ਪਿੱਛੇ ਵੀ ਜਿਹੜੀਆਂ ਨੇ ਗਲਤੀਆਂ ਕੀਤੀਆਂ।
ਸੱਬੇ ਨੇ ਵੀ ਕੋਈ ਸੁਣ ਗੱਲ ਨਹੀਂ ਸੁਣੀ ਤੇਰੀ? ਸੱਬੇ ਨਾਲ ਗੱਲ ਹੋਈ ਵੀ ਨਹੀਂ ਤੇਰੀ ਕੋਈ ਬਾਅਦ ਚ?
ਕੋਈ ਗੱਲ। ਉਸ ਤੋਂ ਬਾਅਦ ਮੈਂ ਕਿਉਂਕਿ ਮੈਂ ਉਹਨਾਂ ਨੂੰ ਜਦੋਂ ਸਾਰੇ ਪ੍ਰੂਫ ਸੈਂਡ ਕਰਤੇ, ਪਹਿਲਾਂ ਮੈਨੂੰ ਲਾਰੇ ਲਾਉਂਦਾ ਰਿਹਾ, ਮੈਂ ਕੋਈ ਨਹੀਂ ਰੁਕ ਕੇ ਕਰਦਾ, ਕੱਲ੍ਹ ਕਰਦਾ, ਪਰਸੋਂ ਕਰਦਾ, ਐਂ ਲਾਰੇ ਲਾਉਂਦਾ ਰਿਹਾ।
ਹੂੰ।
ਫਿਰ ਉਸ ਤੋਂ ਬਾਅਦ ਸ਼ੂਟ ਵਾਸਤੇ ਬਾਹਰ ਚਲਾ ਗਿਆ ਹਨਾ, ਫਿਰ ਉੱਥੇ ਜਾ ਕੇ ਮੈਨੂੰ ਬਲੌਕ ਕਰਤਾ। ਉਸ ਤੋਂ ਬਾਅਦ ਉਹ ਕੋਈ ਗੱਲ ਨਹੀਂ ਕੀਤੀ ਹੈ।
ਉਸ ਤੋਂ ਬਾਅਦ ਤੇਰੇ ਨਾਲ ਕੋਈ ਗੱਲ ਨਹੀਂ ਕੀਤੀ ਉਹਨੇ?
ਕੋਈ ਗੱਲ ਨਹੀਂ।
ਤੇ ਕਹਾਣੀ ਤੁਹਾਡੀ ਇਹ ਕਿ- ਕਦੋਂ ਦੀ ਚੱਲਦੀ ਹੈ ਇਹ?
ਇਹ ਦੋ ਹਜ਼ਾਰ ਬਾਈ ਦੀ ਗੱਲ ਆ, ਹਾਂ ਦੋ ਹਜ਼ਾਰ ਪੱਚੀ ਚ ਆ, ਤਿੰਨ ਸਾਢੇ ਤਿੰਨ ਸਾਲ ਹੋ ਗਏ।
ਬਹੁਤ ਲੰਮੀ ਚੌੜੀ ਗੱਲ ਆ। ਤੇ ਇਹ ਫੈਮਿਲੀ ਨਾਲ ਵੀ, ਫੈਮਿਲੀ ਦਾ ਵੀ ਆਉਣਾ ਜਾਣਾ ਸੀ ਆਪ ਤੁਹਾਡੀ ਦਾ ਇਹਨਾਂ ਨਾਲ?
ਹਾਂਜੀ, ਸਾਰੇ ਹੀ ਆਉਂਦੇ ਜਾਂਦੇ ਸੀਗੇ।
ਅੱਛਾ, ਇਹਨਾਂ ਦੀ ਫੈਮਿਲੀ ਵੀ ਆਉਂਦੀ ਸੀ?
ਹਾਂਜੀ, ਉਹ ਵੀ ਸਾਰੇ ਹੀ ਆਉਂਦੇ ਜਾਂਦੇ ਸੀ। ਵਿਸ਼ਾਲ ਮਤਲਬ ਕਿ ਪੰਦਰਾਂ ਵੀਹਾਂ ਦਿਨਾਂ ਬਾਅਦ ਆਇਆ ਹੀ ਰਹਿੰਦਾ ਸੀ, ਉਹ ਤਾਂ ਮਤਲਬ ਕਿ ਆਉਂਦਾ ਹੀ ਸੀ।
ਠੀਕ ਆ। ਤੇ ਇਹ ਇਹਦਾ ਤੁ- ਤੁਸੀਂ ਇਹ ਇਹਨਾਂ ਤੁਹਾਡੇ ਮੰਮੀ ਡੈਡੀ ਨੇ ਜਾਂ ਉਹਨਾਂ ਦੇ ਮੰਮੀ ਡੈਡੀ ਨੇ ਕੀ ਕੋਈ ਦੱਸਿਆ ਨਹੀਂਗਾ ਵੀ ਤੁਸੀਂ ਭਾਈ ਕਿਉਂ ਐਂ ਕਰਦੇ ਹੋ ਬੱਚੇ ਤੋਂ, ਉਹਨੂੰ ਸਮਝਾਇਆ ਨਹੀਂ ਮੁੰਡੇ ਨੂੰ ਵੀ?
ਨਹੀਂ, ਮਤਲਬ ਕਿ ਵੀ ਉਹਨਾਂ ਨਾਲ ਵੀ ਮਤਲਬ ਕਿ ਕੀਤੀ ਸੀ, ਉਹ ਵੀ ਉਹਨਾਂ ਨੇ ਫੋਨ ਤੇ ਸਾਰੇ ਰਿਸ਼ਤੇ ਖਤਮ ਕਰਤੇ।
ਅੱਛਾ।
ਉਹ ਕਹਿੰਦੇ ਵੀ।
ਤੇ ਇੱਕ ਮੈਨੂੰ ਇੱਕ ਗੱਲ ਦੱਸੋ ਵੀ ਕਈ ਵਾਰੀ ਇਹ ਹੋ ਜਾਂਦਾ ਵੀ ਅੱਜ ਸੱਬੇ ਦੀ ਫੈਮਿਲੀ ਵਧੀਆ ਫੇਮਸ ਹੋ ਗਈ ਤੇ ਵੀ ਕੋਈ ਪੈਸਿਆਂ ਦਾ ਵੀ ਤੁਹਾਨੂੰ ਲਾਲਚ ਵੀ ਪੈਸੇ ਕਰਕੇ ਵੀ ਤਾਂ ਨਹੀਂ, ਜਿਵੇਂ ਤੁਹਾਡੇ ਤੇ ਆਰੋਪ ਲੱਗ ਰਹੇ ਇਸ ਚੀਜ਼ ਦੇ, ਮੈਂ ਦੇਖਿਆ ਵੀ ਸੋਸ਼ਲ ਮੀਡੀਆ ਤੇ ਵੀ ਪੈਸਿਆਂ ਕਰਕੇ ਵੀ ਤੁਹਾਨੂੰ ਵੀ ਕਹਿ ਰਹੇ ਵੀ ਪੈਸੇ ਕਰਕੇ ਕੁੜੀ ਜ਼ਿਆਦਾ ਕਰ ਰਹੀ ਆ।
ਅੱਛਾ, ਨਹੀਂ, ਇਹ ਚੀਜ਼ ਕੋਈ ਪੈਸੇ ਕਰਕੇ ਨਹੀਂ, ਨਹੀਂ ਤਾਂ ਜਦੋਂ ਦੀ ਮੈਂ ਆ ਉਦੋਂ ਤਾਂ ਮਤਲਬ ਕਿ ਇਹਨਾਂ ਦਾ ਇੱਕ ਕਮਰਾ ਸੀ, ਆ ਹੁਣ ਜੀ ਮਤਲਬ ਕਿ ਕੋਠੀ ਪਾਉਣ ਲੱਗੇ।
ਠੀਕ ਆ।
ਕਿਉਂਕਿ ਉਹ ਚੀਜ਼ ਨਾ ਮੈਨੂੰ ਕਿਉਂ ਹੋਊਗਾ, ਉਹ ਚੀਜ਼ ਤਾਂ ਸਾਰਾ ਕੁਝ ਸੱਭੇ ਵੀਰੇ ਦਾ, ਵਿਸ਼ਾਲ ਕੋਲ ਤਾਂ ਕੁਛ ਨਹੀਂ ਸੀਗਾ।
ਹੂੰ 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 ਹਾਂ ਗੱਲ
ਜਿਵੇਂ ਇਹ ਚੀਜ਼ ਵੇਖੀ ਜਾਵੇ ਤਾਂ ਵਿਸ਼ਾਲ ਕੋਲ ਕੁਛ ਵੀ ਨਹੀਂ ਸੀਗਾ। ਮੈਂ ਆਪਾਂ ਮੈਂ ਕਹਿੰਦੀ ਪਈ ਆ ਵੀ ਕਿ ਮੈਂ ਕੋਈ ਵੀ ਇਹਨਾਂ ਨੂੰ ਪੈਸੇ ਇਹਨਾਂ ਤੋਂ ਇੱਕ ਰੁਪਈਆ ਖਾਧਾ ਨਹੀਂ ਹੈਗਾ, ਮੈਂ ਖਵਾਏ ਆ।
ਠੀਕ ਆ।
ਮੈਂ ਵਿਸ਼ਾਲ ਦਾ ਬਹੁਤ ਸਾਥ ਦਿੱਤਾ, ਬਹੁਤ ਮਿਹਨਤ ਕਿ ਜਿਵੇਂ ਜਿਵੇਂ ਮੈਨੂੰ ਕਹਿੰਦਾ ਗਿਆ ਮੈਂ ਐਵੇਂ ਕਰਦੀ ਰਹੀ ਹਾਂ।
ਅੱਛਾ, ਤੁਸੀਂ ਪੈਸੇ ਸੱਭੇ ਦੇ ਅਹ, ਵਿਕਾ- ਵਿਸ਼ਾਲ ਨੂੰ ਪੈਸੇ ਪੂਸੇ ਵੀ ਖਵਾਉਂਦੇ ਰਹੇ?
ਹਾਂਜੀ, ਮਤਲਬ ਕਿ ਹਾਂਜੀ, ਮਤਲਬ ਕਿ ਬਰਥਡੇ ਬੁਰਥਡੇ ਵੀ ਜੋ ਵਿਸ਼ਾਲ ਦਾ ਹੁੰਦਾ ਸੀ, ਮੈਂ ਮਨਾਉਂਦੀ ਹੁੰਦੀ ਸੀ।
ਖਰਚਾ ਕਰਦੇ ਰਹੇ ਤੁਸੀਂ?
ਪਰ ਆਪ- ਮੈਂ ਕਦੇ ਇਹ ਚੀਜ਼ ਇਹ ਕੋਈ ਸੁਣਾਉਂਦੀ ਨਹੀਂ ਪਈ ਹੈਗੀ। ਇਹ ਚੀਜ਼ ਦੱਸਦੀ ਪਈ ਆ ਉਹਨਾਂ ਨੂੰ ਲੋਕਾਂ ਨੂੰ ਵੀ ਜਿਹੜੇ ਮੈਨੂੰ ਕਹਿੰਦੇ ਆ ਵੀ ਉਹ ਪੈਸੇ ਕਰਕੇ, ਉਹ ਚੀਜ਼ ਕਹਿੰਦੇ ਪਏ ਨਾ ਵੀ ਇਹ ਪ੍ਰਿਆ ਪੈਸੇ ਕਰਕੇ ਆ, ਮੈਨੂੰ ਕੋਈ ਇਹ ਚੀਜ਼ ਨਾਲ ਕੋਈ ਮਤਲਬ ਨਹੀਂ ਹੈਗਾ।
ਹੂੰ ਹਾਂ ਹਾਂ, ਵੀ ਜਦੋਂ ਤੇਰੇ ਉਹਦੇ ਨਾਲ ਤੁਸੀਂ ਫਰੈਂਡਸ਼ਿਪ ਤੁਹਾਡੀ ਹੋਈ ਆ ਵੀ ਉਦੋਂ ਤਾਂ ਕੁਝ ਵੀ ਨਹੀਂ ਸੀਗੇ, ਉਹਨਾਂ ਕੋਲ ਇੰਨਾ ਪੈਸਾ ਵੀ ਹੈ ਨਹੀਂ ਸੀ।
ਮੈਂ ਤਾਂ ਹੁਣ ਵੀ ਹਾਂਜੀ, ਉਹ ਚੀਜ਼ ਉਹ ਚੀਜ਼ ਤੇ ਇੰਨਾ ਹੈ ਨਹੀਂ ਸੀ ਕੁਛ ਵੀ।
ਹੂੰ ਹੂੰ
ਤੇ ਮੈਂ ਉਹ ਚੀਜ਼ ਉਹ ਲੋਕਾਂ ਨੂੰ ਇਹੀ ਗੱਲ ਕਹਿਣਾ ਚਾਹੂੰਗੀ ਕਿ ਵੀ ਜੇ ਉਹ ਵੀ ਇਹ ਚੀਜ਼ ਮੈਨੂੰ ਪਤਾ ਏ ਜਾਂ ਵਿਸ਼ਾਲ ਨੂੰ ਪਤਾ ਏ, ਤਾਂ ਉਹਨਾਂ ਜਾਂ ਖਾਣ ਵਾਲੇ ਨੂੰ ਪਤਾ ਏ ਜਾਂ ਖਵਾਉਣ ਵਾਲੇ ਨੂੰ ਪਤਾ।
ਹੂੰ ਖਵਾਉਣ ਵਾਲੇ ਨੂੰ ਪਤਾ।
ਹੁਣ ਇਹ ਚੀਜ਼ ਮੈਨੂੰ ਪਤਾ, ਆਪਾਂ ਕੋਈ ਸੁਣਾਉਂਦੇ ਨਹੀਂ ਪਏ ਹੈਗੇ। ਮੈਂ ਇਹ ਚੀਜ਼ ਤਾਂ ਦੱਸਦੀ ਪਈ ਆ ਵੀ ਸਾਰੇ ਮੇਰੇ ਤੇ ਇਲਜ਼ਾਮ ਲਾਈ ਜਾਂਦੇ ਵੀ ਉਹ ਪੈਸੇ ਮਾਰੀ ਐਂ ਕਰਦੀ ਪਈ ਆ। ਮੈਨੂੰ ਪੈਸਾ ਨਹੀਂ ਚਾਹੀਦਾ ਹੈਗਾ, ਮੈਨੂੰ ਇਹ ਗੱਲ ਦੀ ਆ ਵੀ ਜੋ ਅੱਜ ਮੇਰੇ ਨਾਲ ਹੁੰਦਾ ਪਿਆ, ਕੱਲ ਨੂੰ ਕਿਸੇ ਹੋਰ ਨਾਲ ਨਾ ਹੋਵੇ। ਇਨਸਾਫ ਮਿਲਣਾ ਚਾਹੀਦਾ।
ਬਾਕੀ ਜਿਵੇਂ ਹੁਣ ਇਹ ਬੱਚੀ ਕਹਿ ਰਹੀ ਹੈ ਕਿ ਮੇਰੇ ਵੀ ਮੇਰੇ ਨਾਲ ਜੋ ਹੁੰਦਾ ਪਿਆ ਵੀ ਮੈਨੂੰ ਮੇਰੇ ਤੇ ਇਲਜ਼ਾਮ ਲੱਗ ਰਿਹਾ, ਪਰ ਮੈਂ ਸਾਰੇ ਸਰੋਤਿਆਂ ਨੂੰ ਵੀ ਇਹ ਗੱਲ ਜ਼ਰੂਰ ਕਹਾਂਗਾ ਕਿ ਤੁਸੀਂ ਕੋਈ ਵੀ ਫੈਸਲਾ ਨਾ ਇੱਕ ਪਾਸੇ ਨਾ ਲਿਆ ਕਰੋ। ਜੇ ਅੱਜ ਸੱਭਾ ਸਟਾਰ ਹੈ ਤਾਂ ਉਹ ਸੱਭਾ ਹੀ ਸਟਾਰ ਹੈ, ਉਹਦੀ ਫੈਮਿਲੀ ਕੁਛ ਨਹੀਂ ਗਈ। ਉਹਦੀ ਫੈਮਿਲੀ ਦਾ ਕੋਈ ਅੱਜ ਸਟਾਰ ਨਹੀਂ, ਨਾ ਉਹਨਾਂ ਦੀ ਕੋਈ ਦੇਣ ਆ ਪੰਜਾਬੀ ਨੂੰ, ਨਾ ਪੰਜਾਬ ਨੂੰ, ਨਾ ਪੰਜਾਬੀ ਸੱਭਿਆਚਾਰ ਨੂੰ। ਠੀਕ ਆ, ਸੱਭਾ ਸੱਭਾ ਵਧੀਆ ਲਿਖਦਾ, ਵਧੀਆ ਗਾਉਂਦਾ, ਸੱਭਾ ਸੱਭਾ ਜ਼ਰੂਰ ਸਟਾਰ ਮੰਨਦੇ ਆ ਅਸੀਂ ਅਸੀਂ ਗਰੀਬੀ ਚੋਂ ਨਿਕਲਿਆ, ਉਹਨੇ ਆਪਦੀ ਫੈਮਿਲੀ ਨੂੰ ਗਰੀਬੀ ਚੋਂ ਕੱਢਿਆ। ਪਰ ਤੁਸੀਂ ਉਸ ਟਾਈਮ ਨੂੰ ਯਾਦ ਰੱਖੋ ਜਦੋਂ ਤੁਸੀਂ ਗਰੀਬ ਸੀ ਤੇ ਅੱਜ ਉਹ ਗਰੀਬ ਕੁੜੀ ਤੁਹਾਡੇ ਨਾਲ ਉਦੋਂ ਤੁਰਦੀ ਸੀ, ਤੁਹਾਡਾ ਕੋਈ ਉਹਨੂੰ ਤੁਹਾਡੇ ਪੈਸਿਆਂ ਤੱਕ ਮਸਲਾ ਨਹੀਂ ਸੀ, ਤੇ ਅੱਜ ਤੁਸੀਂ ਕਹਿੰਦੇ ਵੀ ਸਾਡਾ ਲੈਵਲ ਉੱਚਾ ਹੋ ਗਿਆ, ਵੀ ਤੂੰ ਸਾਡੇ ਲੈਵਲ ਦੀ ਨਹੀਂ ਹੈਗੀ, ਤੇ ਇਹ ਤਾਂ ਬਹੁਤ ਗਲਤ ਗੱਲਾਂ ਹੈ। ਅਸੀਂ ਨਹੀਂ ਇਹ ਚਾਹੁੰਦੇ ਗਏ ਵੀ ਇਹ ਅਹ, ਹੋਣਾ ਚਾਹੀਦਾ ਸੀ। ਤੇ ਤੁਸੀਂ ਇਸ ਚੀਜ਼ ਨੂੰ ਵੀ ਮੰਨੋ ਵੀ ਜੋ- ਜੋ ਵੀ ਸਰੋਤੇ ਹੈਗੇ ਆ, ਉਹ ਪੱਖ ਦੋਵਾਂ ਦਾ ਦੇਖੋ। ਤੁਸੀਂ ਕਮੈਂਟ ਕਰੋਗੇ, ਮੈਨੂੰ ਇਸ ਚੀਜ਼ ਦਾ ਹੀ ਪਤਾ ਵੀ ਕੋਈ ਚੰਗੇ ਕਮੈਂਟ ਵੀ ਕਰੋਗੇ, ਮਾੜੇ ਵੀ ਕਰੋਗੇ, ਠੀਕ ਹੈ ਨਾ, ਉਹਦਾ ਵੀ ਸਾਨੂੰ ਪਤਾ ਹੈ। ਪਰ ਅਸੀਂ ਕੋਸ਼ਿਸ਼ ਕਰਾਂਗੇ ਤੁਹਾਡੇ ਕੋਲੇ ਹਰ ਪੱਖ ਲੈ ਕੇ ਆਉਣ ਦੀ ਇਸ ਬੱਚੀ ਦਾ ਵੀ, ਤੇ ਕੋਸ਼ਿਸ਼ ਕਰਾਂਗੇ ਸੱਭੇ ਦੀ ਫੈਮਿਲੀ ਤੱਕ ਵੀ ਅਸੀਂ ਪਹੁੰਚ ਕਰਾਂਗੇ। ਜੇ ਉਹਨਾਂ ਨੇ ਸਾਡੇ ਨਾਲ ਗੱਲਬਾਤ ਕਰਨ ਦਾ ਸਾਡਾ ਵੀ ਉਹਨਾਂ ਨੇ ਸਾਨੂੰ ਐਗਰੀ ਕੀਤਾ ਤੇ ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਦਾ ਪੱਖ ਵੀ ਤੁਹਾਡੇ ਕੋਲ ਰੱਖਾਂਗੇ। ਅਸੀਂ ਕੋਸ਼ਿਸ਼ ਕਰਾਂਗੇ ਉਹਨਾਂ ਤੱਕ ਵੀ ਪਹੁੰਚਣ ਦੀ। ਤੇ ਅਸੀਂ ਤਾਂ ਇਹ ਮੰਨਦੇ ਹਾਂ ਵੀ ਯਾਰ ਅਸੀਂ ਕਾਂ ਕਿਉਂ ਇਹ ਸਮਾਜ ਦੇ ਵਿੱਚ ਜੇ ਸਾਨੂੰ ਅੱਜ ਮਹਾਰਾਜ ਨੇ ਸ਼ੋਹਰਤ ਬਖਸ਼ੀ ਆ। ਇਹ ਬੱਚੀ ਕਹਿ ਰਹੀ ਹੈ ਮੈਂ ਤਾਂ ਉਦੋਂ ਦੇ ਨਾਲ ਸੀ ਜਦੋਂ ਤਾਂ ਉਹਨਾਂ ਦਾ ਇੱਕ ਕਮਰਾ ਹੁੰਦਾ ਸੀ, ਤੇ ਮੈਂ ਤਾਂ ਉਦੋਂ ਪਿਆਰ ਕਰਦੀ ਸੀ ਉਹਨੂੰ, ਉਦੋਂ ਤੱਕ ਤਾਂ ਪੈਸੇ ਦਾ ਕੋਈ ਮਸਲਾ ਹੀ ਨਹੀਂ ਸੀਗਾ।
ਮਸਲਾ ਹੁਣ ਵੀ ਨਹੀਂ ਹੈਗਾ ਕੋਈ ਪੈਸੇ ਦਾ, ਸਾਰਾ ਕੁਛ ਤਾਂ ਵੀਰੇ ਕੋਲੇ, ਉਹਦੇ ਕੋਲ ਤਾਂ ਕੁਛ ਨਹੀਂ।
ਹਾਂ ਆ, ਪਰ ਹੈ ਤਾਂ ਸਾਰਾ ਕੁਝ ਸੱਭੇ ਦਾ ਹੀ ਹੈ, ਤਾਂ ਬਸ ਇੱਕ ਫੈਮਿਲੀ ਦੇ ਵਿੱਚ ਜਿੰਨਾ ਕੁ ਚੱਲਦਾ ਚੱਲਦਾ ਉਹਨਾਂ ਦਾ।
ਵੀ ਗੱਲ ਤਾਂ ਇਹ ਆ ਮੇਨ ਵੀ ਉਹਨਾਂ ਨੇ ਫੈਮਿਲੀ ਨੇ ਵੀ ਮੈਨੂੰ ਧੋਖਾ ਦਿੱਤਾ, ਨਹੀਂ ਤਾਂ ਉਹਦੀ ਫੈਮਿਲੀ ਮੈਨੂੰ ਇਹ ਗੱਲ ਕਹਿੰਦੀ ਕਿ ਵੀ ਤੂੰ ਘਰੇ ਆ, ਆਪਾਂ ਬਹਿ ਕੇ ਗੱਲ ਕਰਦੇ ਹਾਂ, ਫੋਨ ਤੇ ਗੱਲਾਂ ਨਹੀਂ ਹੁੰਦੀਆਂ।
ਅੱਛਾ। ਹਾਂ।
ਉਹਨਾਂ ਨੇ ਤਾਂ ਸਾਰੇ ਫੋਨ ਤੇ ਰਿਸ਼ਤੇ ਖਤਮ ਕਰਤੇ।
ਜੇ ਮੈਨੂੰ ਉਹ ਚੀਜ਼ ਕਹਿ ਦਿੰਦੇ ਤੇ ਸ਼ਾਇਦ ਮੈਨੂੰ ਨਹੀਂ ਲੱਗਦਾ ਕਿ ਇੱਥੋਂ ਤੱਕ ਆਉਣਾ ਪੈਣਾ ਸੀ।
ਬਿਲਕੁਲ। ਅੱਛਾ, ਤੁਸੀਂ ਇਸ ਵਿਸ਼ੇ ਤੇ ਬਾਈ ਭਾਨੇ ਨਾਲ ਵੀ ਅਪਰੋਚ ਕੀਤੀ ਹੈ ਬਾਈ ਭਾਨੇ ਕੋਲ?
ਨਹੀਂ, ਮਤਲਬ ਕਿ ਭਾਨੇ ਵੀਰੇ ਨੇ ਮਤਲਬ ਕਿ ਉਹਨਾਂ ਨੇ ਮੈਨੂੰ ਬੁਲਾਇਆ ਸੀ ਉੱਥੇ।
ਅੱਛਾ, ਤੁਹਾਨੂੰ ਬੁਲਾਇਆ ਉੱਥੇ ਭਾਨੇ ਨੇ?
ਔਰ ਹਾਂਜੀ, ਤੇ ਉਹਨਾਂ ਨੇ ਮਤਲਬ ਕਿ ਕਿਸੇ ਬੰਦੇ ਨੂੰ ਕਿਹਾ ਵੀ ਉਹਨਾਂ ਨੂੰ ਇੱਥੇ ਲੈ ਕੇ ਆਇਓ, ਤੇ ਉਹ ਅੰਕਲ ਸਾਨੂੰ ਉੱਥੇ ਲੈ ਕੇ ਗਏ।
ਅੱਛਾ। ਠੀਕ ਆ।
ਉੱਥੇ ਮਤਲਬ ਕਿ ਗੱਲਬਾਤ ਹੋਈ ਭਾਨੇ
ਤੁਹਾਡੀ ਵਧੀਆ ਸੁਣਵਾਈ ਕੀਤੀ ਭਾਨੇ ਨੇ ਕਿਵੇਂ?
ਮਤਲਬ ਕਿ ਮੇਰੇ ਮਤਲਬ ਕਿ ਕੋਈ ਮੈਨੂੰ ਸੁਣਵਾਈ ਨਹੀਂ ਹੋਈ ਹੈਗੀ ਮੇਰੀ, ਮਤਲਬ ਕਿ ਉਹਨਾਂ ਨੇ ਕੋਈ ਗੱਲ ਨਹੀਂ ਸੁਣੀ ਹੈਗੀ। ਨਾ ਕਿ ਗੱਲ ਮੇਨ ਮੁੱਦਾ ਉੱਥੇ ਇਹੀ ਰੱਖਿਆ ਵੀ ਰਾਜ਼ੀਨਾਮਾ ਕਰੋ, ਰਾਜ਼ੀਨਾਮਾ ਕਰੋ, ਤੇ ਮੈਂ ਉਹ ਚੀਜ਼ ਮੈਂ ਉਹ ਚੀਜ਼ ਤੇ ਕੋਈ ਰੈਡੀ ਨਹੀਂ ਹੈਗੀ ਸੀ ਵੀ ਰਾਜ਼ੀਨਾਮਾ ਕਰਨਾ ਹੈਗਾ।
ਹੂੰ ਹੂੰ ਤੇ ਫਿਰ ਜਦੋਂ ਤੁਹਾਡੀ ਗੱਲ ਨਹੀਂ ਸੁਣੀ ਤੇ ਫਿਰ ਉਹ ਤੁਹਾਨੂੰ ਭਾਨੇ ਬਾਈ ਬਾਈ ਕੋ ਬੁਲਾਇਆ ਕਿਉਂ ਉੱਥੇ ਤੁਹਾਨੂੰ ਉਹਨਾਂ ਨੇ?
ਤੇ ਉਹ ਇਹ ਮਤਲਬ ਕਿ ਉਹਨਾਂ ਨੇ ਇਹ ਗੱਲ ਕਹੀ, ਕਹਿੰਦੇ ਵੀ ਬੱਚਿਆਂ ਤੋਂ ਜੋ ਵੀ ਗਲਤੀਆਂ ਹੋਈਆਂ ਉਹਨਾਂ ਤੱਕ ਮਤਲਬ ਕਿ ਆਪਾਂ ਸਮਝੌਤਾ ਕਰੀਏ ਹਨਾ, ਵੀ ਕੋਈ ਫਾਇਦਾ ਨਹੀਂ ਹੈਗਾ।
ਹੂੰ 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 ਹੂੰ।
ਮੈਂ ਤਾਂ ਕਾਰਵਾਈ ਚਾਹੁੰਦੀ ਸੀ। ਮੈਨੂੰ ਕਹਿੰਦੇ ਵੀ ਕੀ ਚਾਹੁੰਦੀ? ਮੈਂ ਕਿਹਾ ਵੀ ਮੈਂ ਕਾਰਵਾਈ ਚਾਹੁੰਦੀ ਹਾਂ। ਮੈਨੂੰ ਕਹਿੰਦੇ ਆ ਕਿ ਵੀ ਵੀ ਕਾਰਵਾਈ ਤੂੰ ਚਾਹੁੰਦੀ ਆ, ਵੀ ਤੁਸੀਂ ਤਾਂ ਅੱਗੇ ਰੈਂਟ ਤੇ ਰਹਿੰਦੇ ਆ, ਵੀ ਤੁਸੀਂ ਜੇ ਵਕੀਲਾਂ ਨੂੰ ਪੈਸੇ ਵੀ ਦੇਣੇ ਆ ਜਾਂ ਕੁਛ ਵੀ ਕਰਨਾ ਹੈ, ਵੀ ਤੁਸੀਂ ਇੰਨੇ ਕਿੱਥੋਂ ਦਓਗੇ?
ਇਹ ਤਾਂ ਕੋਈ ਗੱਲ ਨਹੀਂ ਹੋਈ ਇਸ ਰਾਜੀਨਾਮੇ ਦੀ, ਇਹ ਤਾਂ ਕੋਈ ਸਾ- ਗੱਲ ਹੀ ਨਹੀਂ ਬਣਦੀ ਕਿ ਕਿਸੇ ਪਾਸੇ।
ਮਤਲਬ ਕਿ ਉਹ ਮਤਲਬ ਕਿ ਜਿਹੜੇ ਸਾਡੇ ਨਾਲ ਬੰਦੇ ਗਏ ਸੀ, ਉਹ ਮਤਲਬ ਕਿ ਭਾਨੇ ਵੀਰੇ ਨੂੰ ਪਰਾਂ ਲੈ, ਮਤਲਬ ਕਿ ਵੀ ਇਹਨਾਂ ਨੇ ਸਾਈਡ ਤੇ ਗੱਲ ਕੀਤੀ ਸੀ ਸਾਡੇ ਤੋਂ।
ਤੁਹਾਡੇ ਤੋਂ ਪਾਸੇ ਕਰਕੇ ਗੱਲ ਕੀਤੀ।
ਹਾਂਜੀ, ਉਹਨਾਂ ਨੇ ਪਾਸੇ ਹੋ ਕੇ ਸਾਡੇ ਤੋਂ ਗੱਲ ਕੀਤੀ। ਉਹ ਸਾਡੇ ਕੋਲੇ ਆਏ, ਮੈਨੂੰ ਕਹਿੰਦੇ ਵੀ ਉਹ ਹਨਾ ਕਹਿੰਦੇ ਵੀ ਰਾਜ਼ੀਨਾਮਾ। ਮੈਂ ਕਿਹਾ ਵੀ ਮੈਂ ਰਾਜ਼ੀਨਾਮਾ ਨਹੀਂ ਕਰਨਾ ਹੈਗਾ।
ਹੂੰ
ਕਹਿੰਦੇ ਵੀ, ਮੈਂ ਕਿਹਾ ਵੀ ਮੈਂ ਕਾਰਵਾਈ, ਕਹਿੰਦੇ ਵੀ ਤੂੰ, ਉਹਨਾਂ ਨੇ ਮੈਨੂੰ ਜਿਹੜੇ ਸਾਡੇ ਬੰਦੇ ਨਾਲ ਗਏ ਸੀ, ਉਹ ਕਹਿੰਦੇ ਵੀ ਤੁਸੀਂ ਤਾਂ ਅੱਗੇ ਰੈਂਟ ਤੇ ਰਹਿੰਦੇ ਹੋ, ਕਹਿੰਦੇ ਤੁਸੀਂ ਇੰਨੇ ਪੈਸੇ ਕਿੱਥੋਂ, ਨਾਲੇ ਖੱਜਲ ਖਰਾਬੀ ਹੋਣੀ ਆ ਹਨਾ, ਵੀ ਉਹਨਾਂ ਕੋਲੇ ਤਾਂ ਹੈਗੇ ਆ, ਉਹ ਤਾਂ ਲਾ ਲੈਣਗੇ, ਵੀ ਤੁਸੀਂ ਵੀ ਤੁਹਾਡੇ ਕੋਲੇ ਕੀ ਆ ਵੀ ਜਿਹੜਾ ਤੁਸੀਂ ਵਕੀਲਾਂ ਨੂੰ ਪੈਸੇ ਲਾਓਗੇ ਤੁਸੀਂ ਜਾਂ ਕੁਛ ਵੀ।
ਹੂੰ ਹੂੰ
ਇਸ ਕਰਕੇ ਮੈਨੂੰ ਐ ਮਤਲਬ ਕਿ ਬਸ ਉੱਥੇ ਗੱਲਬਾਤ ਹੋਈ ਤੇ ਮੈਨੂੰ ਐ ਕਰਕੇ
ਪੁਲਿਸ ਪ੍ਰਸ਼ਾਸਨ ਦਾ ਜਦੋਂ ਤੁਸੀਂ ਪੁਲਿਸ ਕੋਲੇ ਗਏ, ਉਹਨਾਂ ਦਾ ਰਵੱਈਆ ਕਿੱਦਾਂ ਸੀ ਤੁਹਾਡੇ ਪ੍ਰਤੀ?
ਉਹਨਾਂ ਨੇ ਵੀ ਮਤਲਬ ਕਿ ਕੋਈ ਗੱਲ ਨਹੀਂ ਸੁਣੀ ਹੈਗੀ। ਹੁਣ ਮੈਨੂੰ ਨਹੀਂ ਪਤਾ ਹੈਗਾ ਵੀ ਕਿ ਕਿਉਂ ਨਹੀਂ ਸੁਣੀ ਹੈਗੀ, ਕਿਉਂਕਿ ਮੇਰੇ ਕੋਲ ਪ੍ਰੂਫ ਵੀ ਆ।
ਅੱਛਾ।
ਕਹਿੰਦੇ ਹੁੰਦੇ ਆ ਵੀ ਹਰ ਇੱਕ ਚੀਜ਼ ਦਾ ਪ੍ਰੂਫ ਵੀ ਦੇਣਾ ਚਾਹੀਦਾ, ਉਹ ਵੀ ਫਾਇਦੇਮੰਦ ਹੁੰਦਾ।
ਹੂੰ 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 ਤੁਸੀਂ ਪ੍ਰੂਫ ਦਿੱਤੇ ਪੁਲਿਸ ਨੂੰ ਵੀ ਆਹ ਸਾਡੇ ਕੋਲ ਪ੍ਰੂਫ ਆ?
ਅਸੀਂ ਸਾਰਾ ਕੁਝ ਕਿਹਾ ਵੀ ਸਾਡੇ ਕੋਲ ਹੈਗਾ, ਮਤਲਬ ਕਿ ਉਹਨਾਂ ਨੇ ਕੋਈ ਦੇਖਿਆ ਨਹੀਂ ਹੈਗਾ ਕਿਸੇ ਨੇ।
ਅੱਛਾ, ਤੁਹਾਡੀ ਪੁਲਿਸ ਨੇ ਵੀ ਚਾਹ ਕੋਈ ਸੁਣਵਾਈ ਨਹੀਂ ਕੀਤੀ?
ਕਿਸੇ ਨੇ
ਰਿਪੋਰਟ ਤੁਹਾਡੀ ਦਰਜ ਕੀਤੀ ਪੁਲਿਸ ਨੇ ਬਾਅਦ ਚੋਂ? ਜਦੋਂ ਤੁਸੀਂ ਸੋਸ਼ਲ ਮੀਡੀਆ ਤੇ ਆਏ ਆ ਉਦੋਂ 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 ਬਾਅਦ ਕੋਈ ਕਾਰਵਾਈ ਹੋਈ?
ਨਹੀਂ। ਨਹੀਂ ਨਹੀਂ, ਕੋਈ ਨਹੀਂ।
ਉਦੋਂ ਬਾਅਦ ਵੀ ਕੋਈ ਕਾਰਵਾਈ ਨਹੀਂ ਹੋਈ?
ਨਹੀਂ ਹੋਈ ਹੈਗੀ।
ਤੋ ਇਹ ਤਾਂ ਪੁਲਿਸ ਦੀ ਵੀ, ਮੈਂ ਸਮਝਦਾ ਪ੍ਰਸ਼ਾਸਨ ਦੀ ਵੀ ਬੜੀ ਨਾਕਾਮੀ ਆ ਵੀ ਤੁਸੀਂ ਇੱਕ ਬੱਚੀ ਦੀ ਵੀ ਕਮ ਸੇ ਕਮ ਗੁਹਾਰ ਤਾਂ ਸੁਣ ਸਕਦੇ ਹੋ ਵੀ ਕਿਉਂ ਬੱਚੀ ਨਾਲ ਐ ਹੋ ਰਿਹਾ, ਵੀ ਉਹ ਇੱਕ ਤੁਹਾਡੇ ਕੋਲੇ ਫਰਿਆਦ ਲੈ ਕੇ ਪਹੁੰਚਦੀ ਆ। ਤੇ ਇਹ ਵੀ ਇਸ ਸਵਾਲਾਂ ਦੇ ਘੇਰੇ ਦੇ ਵਿੱਚ ਆਉਂਦੀ ਆ ਪ੍ਰਸ਼ਾਸਨ ਦੀ ਨਾਕਾਮੀ।
ਹੋਰ ਬਹੁਤ ਕੀ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਰਾਹੀਂ ਕੁਝ ਸੰਦੇਸ਼ ਦੇਣਾ ਚਾਹੁੰਦੇ ਹੋ?
ਨਹੀਂ ਨਹੀਂ, ਮੈਂ ਤਾਂ ਬਸ ਇਹੀ ਕਹਿਣਾ ਚਾਹੂੰਗੀ ਕਿ ਇਨਸਾਫ ਦਿਵਾਇਆ ਜਾਵੇ ਮੈਨੂੰ, ਕਿਉਂਕਿ ਮੈਂ ਨਹੀਂ ਚਾਹੁੰਦੀ ਹੈਗੀ ਕੱਲ ਨੂੰ ਕਿਸੇ ਹੋਰ ਨਾਲ ਹੋਵੇ ਜਿਵੇਂ ਅੱਜ ਹੁੰਦਾ ਪਿਆ। ਜੋ ਵੀ ਮੇਰੇ ਨਾਲ ਹੋਇਆ ਹੈਗਾ, ਜਾਂ ਮੈਨੂੰ ਪਤਾ ਹੈ ਜਾਂ ਮੇਰੀ ਫੈਮਿਲੀ ਨੂੰ ਪਤਾ ਜਾਂ ਉਹ ਮਹਾਰਾਜ ਨੂੰ ਪਤਾ ਹੈ ਵੀ ਬਹੁਤ ਗਲਤ ਹੋਇਆ ਸਾਡੇ ਨਾਲ।
ਹੂੰ ਹੂੰ
ਤੇ ਜ਼ਰੂਰੀ ਨਹੀਂ ਹੁੰਦਾ ਵੀ ਹਰ ਚੀਜ਼ ਪੈਸੇ ਨਾਲ ਹੀ ਹੋਵੇ, ਜ਼ਬਾਨ ਵੀ ਹੁੰਦੀ ਹੈਗੀ ਹੈ।
ਹਾਂ ਹਾਂ, ਬਾਕੀ ਜ਼ਬਾਨਾਂ ਤੇ ਗ- ਗੱਲਾਂ ਚੱਲਦੀਆਂ, ਇਹ ਥੋੜੀ ਦੁਨੀਆਦਾਰੀ ਜ਼ਬਾਨ ਤੇ ਹੀ ਚੱਲਦੀ ਆ।
ਹਾਂਜੀ, ਇਹ ਚੀਜ਼ ਚਲੋ ਠੀਕ ਆ, ਆਪਾਂ ਮੰਨਦੇ ਹਾਂ ਵੀ ਸਹਿਮਤੀ ਹੁੰਦੀ ਆ, ਪਰ ਉਹ ਚੀਜ਼ ਤੇ ਗੱਲ ਵਿਸ਼ਵਾਸ ਕਰਨ ਵਾਲੇ ਦੀ ਗਲਤੀ ਨਹੀਂ ਹੁੰਦੀ, ਵਿਸ਼ਵਾਸ ਤੋੜਨ ਵਾਲੇ ਦੀ।
ਵਿਸ਼ਵਾਸ ਤੋੜਨ ਵਾਲੇ ਦੀ ਜ਼ਿਆਦਾ ਗਲਤੀ ਆ।
ਹੁਣ ਮੈਂ ਤਾਂ ਵਿਸ਼ਵਾਸ ਇਹਨਾਂ ਤੇ ਅੱਖਾਂ ਮੀਚ ਕੇ ਕੀਤਾ, ਮੈਨੂੰ ਤਾਂ ਜਿਵੇਂ ਜਿਵੇਂ ਕਹੀ ਗਏ ਮੈਂ ਤਾਂ ਉਵੇਂ ਉਵੇਂ ਕਰੀ ਗਈ। ਕਹਿੰਦੇ ਸੀ ਵੀ ਲੈਂਟਰ ਤੋਂ ਬਾਅਦ ਪੰਦਰਾਂ ਵੀਹਾਂ ਦਿਨਾਂ ਬਾਅਦ ਲੈ ਜਾਣਾ, ਸੱਭੇ ਵੀਰੇ ਨਾਲ ਗੱਲ ਹੋਈ ਹੋਈ ਆ।
ਹੂੰ ਤੁਹਾਡੀ ਹੁਣ ਏਜ ਕਿੰਨੀ ਹੈ?
ਮੇਰੀ ਹੁਣ ਉੱਨੀਵਾਂ ਸਾਲ ਲੱਗਾ ਹੋਇਆ ਮੈਨੂੰ।
ਤੇ ਦੋ ਹਜ਼ਾਰ ਬਾਈ ਤੇ ਤੁਸੀਂ ਨਾਬਾਲਗ ਹੋਵੋਗੇ ਫਿਰ ਇਹਦਾ ਮਤਲਬ।
ਹਾਂਜੀ ਹਾਂਜੀ।
ਲਓ ਇਹ ਵੀ। ਤੇ ਪੜ੍ਹੇ ਕਿੰਨੀ ਹੋ ਤੁਸੀਂ?
ਪੜ੍ਹੇ ਮੈਂ ਤੁਹਾਨੂੰ ਦੱਸਿਆ, ਮੈਨੂੰ ਨਾਈਨਥ ਚੋਂ ਹਟਾਤਾ ਸੀ।
ਨਾਈਨਥ ਚੋਂ। ਤੇ ਹਟਾਇਆ ਕਿਹਨੇ?
ਵਿਸ਼ਾਲ ਨੇ, ਉਹ ਕਹਿਣ ਲੱਗ ਗਿਆ ਕਿ ਸ਼ੱਕ ਬਾਹਲੀ ਕਰਦਾ ਸੀਗਾ।
ਤੇ ਮੁੰਡੇ ਨੇ ਹਟਾਤਾ ਤੁਹਾਨੂੰ? ਅੱਛਾ।
ਮੈਂ ਗੁੱਸੇ 'ਚ ਮੈਂ ਕਿਹਾ ਵੀ ਮੈਂ ਹਟ ਜਾਵਾਂ ਫਿਰ, ਹਾਂ ਵੀ ਤੂੰ ਇੰਨੀ ਸ਼ੱਕ ਕਰਦਾ।
ਹੂੰ ਹੂੰ
ਤੇ ਕਹਿੰਦਾ ਵੀ ਹਟ ਜਾ, ਕਹਿੰਦਾ ਉੱਥੇ ਕਿਹੜਾ, ਕਹਿੰਦਾ ਤੂੰ ਕਹਿੰਦਾ ਘਰੇ ਹੀ ਰਹਿਣਾ ਗਾ, ਕਹਿੰਦਾ ਤੈਨੂੰ ਤੂੰ ਕਿਹੜਾ ਕੋਈ ਮਤਲਬ ਕਿ ਜੋਬ ਵਗੈਰਾ ਕਰਨੀ ਆ ਵੀ ਤੈਨੂੰ ਸਟੱਡੀ ਦੀ ਲੋੜ ਪਊਗੀ।
ਹੂੰ ਹੂੰ
ਕਹਿੰਦਾ ਵੀ ਤੂੰ ਤਾਂ ਘਰੇ ਹੀ ਰਹਿਣਾ ਮੰਮੀ ਦੇ ਨਾਲ, ਕਹਿੰਦਾ ਵੀ ਤੂੰ ਬਸ ਠੀਕ ਆ। ਕਹਿੰਦਾ ਮੈਂ ਪਾਰਲਰ ਦਾ ਵੀ ਉਸ ਤੋਂ ਬਾਅਦ ਕਿਹਾ ਸੀ ਮੈਂ ਕੋਰਸ ਕਰ ਲਾਂ, ਕਹਿੰਦੇ ਨਹੀਂ ਕੁਛ ਨਹੀਂ ਕਰਨਾ ਹੈਗਾ, ਅਖੇ ਮੈਨੂੰ ਨੀ ਇਹ ਨੀ ਪਸੰਦ, ਮੈਨੂੰ ਉਹ ਨੀ ਪਸੰਦ, ਕੁਛ ਵੀ ਨੀ ਕਰਨ ਦਿੱਤਾ ਹੈਗਾ। ਮੈਂ ਤਾਂ ਸਾਰੀਆਂ ਇਸੇ ਕਰਕੇ ਮੈਂ ਤਾਂ ਆਸਾਂ ਉਮੀਦਾਂ ਹੀ ਸਾਰਾ ਸਾਰਾ ਕੁਛ ਇਹਨਾਂ ਦੇ ਪਰਿਵਾਰ ਤੇ।
ਆਸਾਂ ਰੱਖੀ ਬੈਠੀ ਸਾਰੀਆਂ ਇੱਥੇ।
ਇਹਨਾਂ ਦੇ ਪਰਿਵਾਰ ਕਹਿੰਦਾ ਸੀ ਵੀ ਸਾਡੇ ਕੁੜੀ ਹੈ ਨੀ ਗੀ, ਵੀ ਅਸੀਂ ਤੈਨੂੰ ਧੀ ਬਣਾ ਕੇ ਰੱਖਾਂਗੇ। ਉਹ ਕਹਿਣ ਦੀਆਂ ਹੀ ਗੱਲਾਂ ਹੁੰਦੀਆਂ, ਬਾਕੀ ਮੈਨੂੰ ਹੁਣ ਏਦਾਂ।
ਪਰਿਵਾਰ ਤਾਂ ਇਹਨਾਂ ਨੇ ਸਾਰੇ ਪੰਜਾਬ ਨੂੰ ਬਣਾਇਆ ਵੀ ਜਦੋਂ ਲੈਂਟਰ ਤੇ ਸੱਦਿਆ ਸੀਗਾ, ਸਾਰੇ ਪੰਜਾਬ ਗਿਆ ਸੀਗਾ ਜਦੋਂ ਘਰ ਪਾਇਆ ਇਹਨਾਂ ਨੇ।
ਹਾਂਜੀ।
ਤੇ ਉਦੋਂ ਮੈਂ ਤੁਸੀਂ ਵੀ ਗਏ ਸੀ?
ਹਾਂਜੀ, ਇਹਨਾਂ ਨੇ ਮੈਨੂੰ ਰੱਖਿਆ ਵੀ, ਇਹਨਾਂ ਨੇ ਇੱਕ ਲੈਂਟਰ ਤੇ ਗਈ ਸੀ ਮੈਂ ਤੇ ਮੇਰੇ ਮੰਮਾ ਨੂੰ ਵੀ ਕਹਿੰਦੇ ਸੀ ਵੀ ਰਹਿ ਪਓ, ਮੇਰੀ ਭਾਬੀ ਤੇ ਮੈਂ ਗਈ ਸੀ। ਤੇ ਇਹਨਾਂ ਨੇ ਮਤਲਬ ਕਿ ਕਹਿੰਦੇ ਵੀ ਪ੍ਰਿਆ ਨੂੰ ਰੱਖਣਾ ਵਾ ਸਾਰੇ, ਮੇਰੀ ਮੰਮੀ ਨੂੰ ਵੀ ਕਹਿੰਦੇ ਸੀ। ਫਿਰ ਮੇਰੀ ਮੰਮੀ ਮੇਰੇ ਭਰਾ ਹੁਣੀ ਕੰਮ ਤੇ ਸੀ, ਉਹ ਕਹਿੰਦੇ ਵੀ ਸਾਨੂੰ ਜਾਣਾ ਪੈਣਾ ਘਰੇ। ਫਿਰ ਮੇਰੇ ਘਰ ਦੇ ਆ ਗਏ ਤੇ ਮੈਨੂੰ ਇਹਨਾਂ ਨੇ ਉੱਥੇ ਹੀ ਰੱਖ ਲਿਆ ਸੀ। ਫਿਰ ਉਦੋਂ ਅਗਲੇ ਦਿਨ ਦੂਜੇ ਦਿਨ ਹੀ ਮੈਨੂੰ ਛੱਡਣ ਵੀ ਆਏ।
ਦੇਖੋ ਜੀ, ਹੁਣ ਇਹ ਤਾਂ ਬੱਚੀ ਕਹਿ ਰਹੀ ਹੈ ਕਿ ਸਾਨੂੰ ਅਸੀਂ ਰਹਿੰਦੇ ਵੀ ਰਹੇ ਆ, ਅਸੀਂ ਇੱਥੇ ਵੀ ਰਹਿੰਦੇ ਰਹੇ ਆ, ਪੰਦਰਾਂ ਵੀਹ ਦਿਨਾਂ ਬਾਅਦ ਇੱਥੇ ਆਉਂਦਾ ਵੀ ਸੀ ਮੁੰਡਾ। ਤੇ ਫਿਰ ਇਹ ਅੱਜ ਅੱਜ ਇਹ ਮੇਰੇ ਹਿਸਾਬ ਨਾਲ ਭਾਨੇ ਸਿੱਧੂ ਕੋਲੇ ਦੇ ਫਾਦਰ ਸਾਹਿਬ ਨੇ ਕਿਹਾ ਵੀ ਅਸੀਂ ਜਾਣਦੇ ਨਹੀਂ ਇਹਨਾਂ ਨੂੰ।
ਨਹੀਂ, ਉੱਥੇ ਮਤਲਬ ਕਿ ਉਹਨਾਂ ਨੇ ਪੁੱਛਿਆ ਭਾਨੇ ਵੀਰੇ ਨੇ, ਉਹ ਕਹਿੰਦੇ ਵੀ ਵੀ ਇਹਨਾਂ ਨੂੰ ਤੁਸੀਂ ਹੁਣ ਗੱਲਬਾਤ ਸ਼ੁਰੂ ਕਰੋ।
ਹੂੰ
ਤੇ ਉਹਦੇ ਘਰ ਦੇ ਕਹਿੰਦੇ ਵੀ ਅਹ ਭਾਨੇ ਵੀਰੇ ਕਹਿੰਦਾ ਵੀ ਕਿੱਥੋਂ ਦੇ ਆ, ਉਹਦੇ ਡੈਡੀ ਦਾ ਸਾਫ਼ ਹੀ ਕਹਿੰਦਾ ਕਿ ਪਤਾ ਨਹੀਂ ਆ, ਕਿ ਮੈਨੂੰ ਇੰਨਾ ਪਤਾ ਕਿ ਮੋਗੇ ਦੇ।
ਲਓ ਜੀ, ਇਹ ਵੀ ਦੇਖੋ ਹੁਣ ਗੱਲਾਂ ਬਾਤਾਂ ਬਿਲਕੁਲ ਮੁੱਕਰਨ ਤੇ ਆ। ਇਹਨਾਂ ਕੋਲੇ ਸਾਰੇ ਪ੍ਰੂਫ ਹੈਗੇ ਆ, ਕੁੜੀਆਂ ਕੋਲੇ ਮੈਂ ਸੁਣੇ ਵੀ ਆ, ਤੇ ਹੋ ਸਕਦਾ ਅਸੀਂ ਜਦੋਂ ਸਾਨੂੰ ਲੋੜ ਪਈ ਤਾਂ ਅਸੀਂ ਉਹ ਸੋਸ਼ਲ ਮੀਡੀਆ ਤੇ ਵਾਇਰਲ ਵੀ ਕਰ ਦਿਆਂਗੇ ਜੇ ਕਿਸੇ ਨੇ ਸਾਨੂੰ ਜ਼ਿਆਦਾ ਕਿਸੇ ਨੂੰ ਲੱਗਿਆ ਵੀ ਕੁੜੀ ਨਜਾਇਜ਼ ਝੂਠ ਬੋਲਦੀ ਆ ਤਾਂ ਅਸੀਂ ਉਹ ਵਾਇਰਲ ਵੀ ਕਰਾਂਗੇ ਦੱਸੋ ਤੁਹਾਡੀ ਕਚਹਿਰੀ ਦੇ ਵਿੱਚ ਰੱਖਾਂਗੇ ਵੀ।
ਬਲਕਿ ਇਹ ਇਹ ਵੀ
ਹਾਂ ਹਾਂਜੀ ਦੱਸੋ।
ਇਹ ਵੀ ਗੱਲ ਹੈ ਵੀ ਪਹਿਲਾਂ ਵੀ ਨਾ ਮਤਲਬ ਕਿ ਇਹਨਾਂ ਨੇ ਛੱਡੀਆਂ ਸੀ, ਮੈਂ ਉਦੋਂ ਵੀ ਇਹਨਾਂ ਨੂੰ ਕਹੀ ਸੀ ਇਹ ਗੱਲ, ਮੈਂ ਕਿਹਾ ਵੀ ਤੁਸੀਂ ਮੈਨੂੰ ਹੁਣੇ ਛੱਡ ਦੋਗੇ ਜੇ ਤੁਸੀਂ ਵੀ ਮੇਰੇ ਨਾਲ ਵੀ ਇਦਾਂ ਕਰਨੀ ਆ। ਉਦੋਂ ਨਹੀਂ ਨਹੀਂ ਕਿ ਇਹਨਾਂ ਨੇ ਸਾਡੀ ਪਹਿਲਾਂ ਤੋਂ ਰਿਸ਼ਤੇਦਾਰੀ ਸੀ ਨਾ ਗਾਂਹ ਦੀ ਗਾਂਹ। ਅਖੇ ਨਹੀਂ ਆਪਣਾ ਤਾਂ ਰਿਸ਼ਤੇਦਾਰੀ ਦਾ ਕੰਮ ਆ ਕਿ ਤੈਨੂੰ ਥੋੜੀ ਅਸੀਂ ਛੱਡਾਂਗੇ।
ਅੱਛਾ ਰਿਸ਼ਤੇਦਾਰੀ।
ਇਹਦੇ ਘਰ ਦੇ ਕਹਿਣ ਲੱਗੇ ਸਾਡੀ ਵੀ ਜਵਾਨ ਆਏ, ਜਾਂ ਮੈਂ ਰੋਂਦੀ ਸੀ, ਕਹਿੰਦੇ ਸਾਡੀ ਵੀ ਕੋਈ ਜਵਾਨ ਆ, ਇਹ ਚ ਇਹ ਗੱਲਾਂ ਹੋਈਆਂ। ਕਾਸ਼ ਵੀਰਾ ਵੀ ਮਤਲਬ ਕਿ ਜਿਹੜਾ ਸੱਭੇ ਤੋਂ ਛੋਟਾ ਏ, ਉਹ ਵੀ ਬਹੁਤ ਕੁੜੀਆਂ ਨਾਲ ਗੱਲਾਂ ਕਰਦੇ ਆ ਉਹ ਚੀਜ਼ ਦੀ ਵੀ।
ਯਾਨੀ ਹੁਣ ਸ਼ੋਹਰਤ ਆ ਗਈ ਤਾਂ ਹੁਣ ਇਸ ਕੰਮ ਤੇ ਹੋ ਗਏ ਵੀ ਚਲੋ ਅਯਾਸ਼ੀ ਵੀ ਨਾਲ ਕਰ ਗਏ ਅਸੀਂ।
ਹਾਂਜੀ, ਤੇ ਬਹੁਤ ਕੁੜੀਆਂ ਨਾਲ ਗੱਲਾਂ,
ਬਹੁਤ ਮੰਦਭਾਗੀ ਗੱਲ ਆ ਇਹ ਬਹੁਤ।
ਉਹ ਚੀਜ਼ ਦੀ ਵੀ ਮਤਲਬ ਕਿ ਮੇਰੇ ਕੋਲ ਰਿਕਾਰਡਿੰਗ ਹੈਗੀ ਆ।
ਅੱਛਾ।
ਹਾਂਜੀ, ਮਤਲਬ ਕਿ ਜਦੋਂ ਇਹ ਲੜਦੇ ਪਏ ਸੀ ਵਿਸ਼ਾਲ ਹੁਣੀ ਤੇ ਆਕਾਸ਼, ਤੇ ਉਹਨੇ ਮਤਲਬ ਕਿ ਇਹ ਗੱਲ ਕਹੀ, ਕਹਿੰਦਾ ਉਹ ਚੀਜ਼ ਦੀ ਮੇਰੇ ਕੋਲ ਰਿਕਾਰਡਿੰਗ ਪਈ, ਕਹਿੰਦਾ ਕਿ ਤੂੰ ਪੱਚੀ ਤੀਹ ਕੁੜੀਆਂ ਨਾਲ ਤਾਂ ਤੂੰ ਇੰਸਟਾ ਤੇ ਹੀ ਗੱਲਾਂ ਕਰਦਾ ਵਾ। ਆਕਾਸ਼ ਨੂੰ ਇਹ ਗੱਲ ਕਹੀ, ਉਹ ਕਰਦੇ ਉਹ ਮੁੱਕਰਦਾ ਸੀ, ਉਹ ਕਹਿੰਦਾ ਮੇਰੇ ਕੋਲ ਡੈਡੀ ਵਾਲੇ ਫੋਨ ਤੇ ਮਤਲਬ ਕਿ ਆਈਡੀ ਚੱਲਦੀ, ਕਹਿੰਦਾ ਮੈਂ ਸਕਰੀਨਸ਼ਾਟ ਰੱਖੇ ਹੋਏ ਆ, ਕਹਿੰਦਾ ਕਿ ਤੂੰ ਬਹੁਤ ਕੁੜੀਆਂ ਨਾਲ ਗੱਲਾਂ।
ਹੂੰ। ਦੱਸੋ ਜੀ, ਸਾਰਾ ਇਹਨਾਂ ਦਾ ਕੀ ਪਤਾ ਨਹੀਂ ਕਿ ਕਿਹੜੇ ਪਾਸੇ ਤੁਰੇ ਹੋਏ ਆ ਇਹ। ਚਲੋ ਅਸੀਂ ਤਾਂ ਇਸ ਗੱਲ ਨੂੰ ਨਹੀਂ ਮੰਨਦੇ, ਪਰ ਆਪਾਂ ਗੱਲ ਕਰਦੇ ਹਾਂ ਜੀ ਬੱਚੀ ਨੂੰ ਇਨਸਾਫ ਦਿਵਾਉਣ ਲਈ। ਅਸੀਂ ਚੈਨਲ ਇਸ ਕਰਕੇ ਬਣਾਇਆ ਸੀਗਾ ਵੀ ਅਸੀਂ ਉਹਨਾਂ ਸਿੰਗਰਾਂ ਨੂੰ ਸਪੋਰਟ ਕਰਦੇ ਹਾਂ, ਉਹਨਾਂ ਸ਼ਾਇਰਾਂ ਨੂੰ ਸਪੋਰਟ ਕਰਦੇ ਹਾਂ, ਉਹਨਾਂ ਗੀਤਕਾਰਾਂ ਨੂੰ ਸਪੋਰਟ ਕਰਦੇ ਹਾਂ, ਉਹਨਾਂ ਕਲਾਕਾਰਾਂ ਨੂੰ ਸਪੋਰਟ ਕਰਦੇ ਜਿਨ੍ਹਾਂ ਕੋਲ ਹੁਨਰ ਹੋਣ ਦੇ ਬਾਵਜੂਦ ਵੀ ਉਹ ਅੱਗੇ ਨਹੀਂ ਆ ਰਹੇ। ਪਰ ਸਾਡੇ ਵਾਸਤੇ ਬਹੁਤ ਸ਼ਰਮਿੰਦਗੀ ਦੀ ਗੱਲ ਹੈ ਕਿ ਅਸੀਂ ਇਸ ਅੱਜ ਬੱਚੀ ਦੀ ਵੀਡੀਓ ਆਪਣੇ ਚੈਨਲ ਤੇ ਪਾ ਰਹੇ ਹਾਂ ਔਰ ਸਾਨੂੰ ਇਸ ਗੱਲ ਨਾਲ ਜ਼ਰੂਰ ਹੈ ਕਿ ਅਸੀਂ ਇੱਕ ਸੱਚ ਲਈ ਇਸ ਬੱਚੀ ਦੇ ਨਾਲ ਖੜੇ ਹਾਂ। ਤੋ ਇਹ ਅਸੀਂ ਆਸ ਕਰਦੇ ਹਾਂ ਸਾਰਿਆਂ ਤੋਂ, ਸਾਰੇ ਸਰੋਤਿਆਂ ਤੋਂ।
ਮਤਲਬ ਕਿ ਇਹ ਵੀ ਗੱਲ ਆ, ਮਤਲਬ ਕਿ ਵੀ ਮੈਂ ਇਹਨਾਂ ਨੂੰ ਜਦੋਂ ਦੱਸਿਆ ਵਿਸ਼ਾਲ ਨੂੰ, ਮੈਂ ਮਤਲਬ ਕਿ ਇਹਨਾਂ ਦਾ ਕਿਸੇ ਨਾਲ ਵੀ ਗੱਲ ਕੀਤੀ ਵੀ ਹਾਂ, ਇਹ ਕਹਿੰਦੇ ਵੀ ਤੂੰ ਜਿੱਥੇ ਮਰਜ਼ੀ ਕੇਸ ਕਰ ਦੇ, ਜਿਹੜਾ ਕੁਛ ਮਰਜ਼ੀ ਕਰ ਦੇ।
ਹਾਂਜੀ,
ਇਹ ਵੀ ਮੈਨੂੰ ਕਿਹਾ, ਇਹਨਾਂ ਨੇ ਮੈਨੂੰ ਮਜਬੂਰ ਕੀਤਾ ਵੀ ਜਾ ਜਿੱਥੇ ਮਰਜ਼ੀ ਦਰਖਾਸਤ ਦੇ ਦੇ। ਇਹਨਾਂ ਨੇ ਐਂ ਸੀ ਵੀ ਸੱਭਾ ਵੀਰਾ ਇਹਨਾਂ ਨੂੰ ਮਤਲਬ ਕਿ ਕੁਛ ਵੀ ਹੋਣ ਨਹੀਂ ਦਊ।
ਵੀ ਸੱਭੇ ਦੀ ਪਰਸਨੈਲਿਟੀ, ਸੱਭੇ ਦਾ ਜਿਹੜਾ ਸਟੇਟਸ ਆ ਵੀ ਉਹ ਕੁਝ ਹੋਣ ਨਹੀਂ ਦਿੰਦਾ ਸਾਨੂੰ।
ਹਾਂਜੀ, ਕਹਿੰਦੇ ਉਹ ਚੀਜ਼ ਦੀ ਮੇਰੇ ਕੋਲ ਰਿਕਾਰਡਿੰਗ ਪਈ ਆ, ਮਤਲਬ ਕਿ ਜਿਹੜੇ ਇਹਨਾਂ ਦੇ ਨਾਲ ਵੀ ਰਹਿੰਦੇ ਸੀ ਉਹਨਾਂ ਤੋਂ ਵੀ ਮਤਲਬ ਕਿ ਮਾੜਾ ਚੰਗਾ ਉਹਨਾਂ ਨੇ ਵੀ ਮੈਨੂੰ ਕਿਹਾ। ਕਹਿੰਦੇ ਆ ਕਿ ਸਾਡਾ ਮੁੰ- ਮਤਲਬ ਕਿ ਕਹਿੰਦੇ ਜਿੱਥੇ ਮਰਜ਼ੀ ਦਰਖਾਸਤ ਦੇ ਦੇ, ਕਿ ਇਹ ਤਾਂ ਐਂ ਕਰੂਗਾ। ਮੈਨੂੰ ਕਹਿੰਦੇ ਕਹਿੰਦੇ ਇਹ ਤਾਂ ਐਂ ਕਰੂਗਾ, ਕਹਿੰਦੇ ਤੂੰ ਜਿੱਥੇ ਮਰਜ਼ੀ ਦਰਖਾਸਤ ਦੇ ਦੇ, ਜੋ ਮਰਜ਼ੀ ਕਰ ਲੈ।
ਸਾਰੇ ਪਰਿਵਾਰ ਦੀ ਸ਼ਹਿ ਸੀ ਜਾਣੀ ਇਹਨੂੰ ਪੂਰੇ ਗਾਂ ਯਾਰਾਂ ਦੋਸਤਾਂ ਸੱਭੇ ਦੀ ਵੀ ਸ਼ਹਿ ਸੀ, ਇਹਦਾ ਮਤਲਬ ਜਿਵੇਂ ਤੁਸੀਂ ਦੱਸਦੇ ਪਏ ਹੋ।
ਹਾਂਜੀ,
ਤੇ ਬਹੁਤ ਮਾੜੀ ਗੱਲ ਹੈ, ਇਹ ਹੋਣੀ ਨਹੀਂ ਚਾਹੀਦੀ ਸੀ। ਅਸੀਂ ਇਸ ਗੱਲ ਦੀ ਬਹੁਤ ਨ- ਘੋਰ ਨਿੰਦਾ ਕਰਦੇ ਹਾਂ।
ਜਿਹੜੀ ਕੁੜੀ ਨਾਲ ਮਤਲਬ ਕਿ ਗੱਲਬਾਤ ਵੀ ਕਰਦਾ ਸੀ ਨਾ ਮੇਰੇ ਹੁੰਦੇ ਹੋਏ ਵੀ, ਉਸ ਤੋਂ ਬਾਅਦ ਮੈਨੂੰ ਪਤਾ ਲੱਗ ਗਿਆ ਉਹ ਗੱਲ ਬੰਦ ਹੋ ਗਈ ਹੈ ਨਾ, ਇਹਨਾਂ ਨੇ ਚੱਲ ਇੱਕ ਦੂਜੇ ਨੂੰ ਮਤਲਬ ਛੱਡਤਾ।
ਹੂੰ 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 ਹੂੰ
ਉਸ ਤੋਂ ਬਾਅਦ ਉਹ ਕੁੜੀ ਨੇ ਮਤਲਬ ਕਿ ਮੇਰੇ ਨਾਲ ਗੱਲ ਕੀਤੀ ਸੀ ਤੇ ਉਹ ਕੁੜੀ ਮੈਨੂੰ ਦੱਸਦੀ ਸੀ ਆ ਹੁਣ ਉਹਨੇ ਮੇਰੀ ਵੀਡੀਓ ਦੇਖੀ ਜਿਹੜੀ ਮੈਂ ਪਾਈ ਸੀ ਪਹਿਲਾਂ, ਮੀਡੀਆ ਵਾਲਿਆਂ ਨੇ ਪਾਈ ਸੀ, ਤੇ ਉਹ ਵੇਖ ਕੇ ਉਹਨੇ ਕੁੜੀ ਨੇ ਮੈਨੂੰ ਫੋਨ ਲਾਇਆ, ਮੈਨੂੰ ਕਹਿੰਦੀ ਕਹਿੰਦੀ ਵੀ ਐਂ ਕਰਕੇ ਕਹਿੰਦੀ ਸੱਬਾ ਵੀ ਇਹਨਾਂ ਦੇ ਨਾਲ ਹੀ ਕਹਿੰਦੀ ਰਲਿਆ ਹੋਇਆ, ਐ ਸਾਡੀਆਂ ਗੱਲਾਂ ਚੋਂ ਗੱਲਾਂ ਨਿਕਲ ਆਈਆਂ।
ਠੀਕ ਹੈ। ਹੂੰ
ਕਹਿੰਦੀ ਵੀ ਸੱਬਾ ਬਾਈ ਵੀ ਕਹਿੰਦੀ ਇਹਨਾਂ ਸਾਥ ਦਿੰਦਾ ਵਾ। ਮੈਂ ਕਿਹਾ ਕਿਵੇਂ?
ਕਹਿੰਦੀ ਮੈਂ ਜਦੋਂ ਮੈਨੂੰ ਵਿਸ਼ਾਲ ਮਤਲਬ ਕਿ ਕਹਿੰਦੀ ਮੈਂ ਯਕੀਨ ਨਹੀਂ ਮੰਨਦੀ ਸੀਗੀ ਇਹਦਾ ਵੀ ਇਹ ਮੇਰਾ ਕਰਦਾ ਵਾ। ਕਹਿੰਦੀ ਰੋਇਆ ਵਿਸ਼ਾਲ, ਕਹਿੰਦੀ ਮੈਂ ਫਿਰ ਵੀ ਨਹੀਂ ਮੰਨਦੀ। ਕਹਿੰਦੀ ਇਹ ਕਹਿੰਦਾ ਤੈਨੂੰ ਨਹੀਂ ਯਕੀਨ ਨਾ ਕਿ ਮੈਂ ਬਾਈ ਸੱਭੇ ਨਾਲ ਤੇਰੀ ਗੱਲ ਕਰਾ ਦੇਣਾ। ਫਿਰ ਇਹ ਚੀਜ਼ ਦਾ ਸਾਰਾ ਕੁਝ ਪਤਾ ਹੁੰਦੇ ਹੋਏ ਮੈਂ ਤਾਂ ਬਹੁਤ ਯਕੀਨ ਕਰਦੀ ਸੀ ਇਹਨਾਂ ਤੇ। ਜਿਹੜੀ ਕੁੜੀ ਹੁਣ ਕੈਨੇਡਾ ਵਾਲੀ ਨਾਲ ਗੱਲ ਕਰਦਾ ਵਾ, ਮੈਂ ਇਹ ਚੀਜ਼ ਮੈਂ ਮਤਲਬ ਕਿ ਪੁੱਛਿਆ ਇਹਨੂੰ ਵਿਸ਼ਾਲ ਨੂੰ, ਇਹ ਰੌਲਾ ਪਾਉਣ ਲੱਗ ਗਿਆ, ਕਹਿੰਦਾ ਇਹ ਮੇਰੇ ਤੇ ਸ਼ੱਕ ਕਰਦੀ ਐ ਐਂ ਜਾਂ ਹਨਾ। ਇਹਨੇ ਬਾਈ ਵੀਰੇ ਆਕਾਸ਼ ਨੇ ਫੋਨ ਫੜ ਲਿਆ ਤੇ ਮੈਂ ਉਹਨੂੰ ਜਦੋਂ ਦੱਸਿਆ, ਮੈਂ ਉਹ ਤੇ ਬਹੁਤ ਯਕੀਨ ਕਰਦੀ, ਮੈਂ ਸਾਰੀ ਫੈਮਿਲੀ ਦਾ ਬਹੁਤ ਕਰਦੀ ਸੀ, ਬਹੁਤ ਜ਼ਿਆਦਾ ਮੈਨੂੰ ਆਉਂਦਾ ਸੀ। ਆਕਾਸ਼ ਵੀਰੇ, ਆਕਾਸ਼ ਵੀਰੇ ਨੂੰ ਜਦ ਮੈਂ ਕਿਹਾ, ਆਕਾਸ਼ ਵੀਰਾ ਕਹਿੰਦਾ ਇਹ ਤਾਂ ਭੂਆ ਦੀ ਕੁੜੀ ਆ। ਮੈਨੂੰ ਨੀ ਪਤਾ ਸੀਗਾ ਕਿ ਇਹ ਏਦਾਂ ਕਰਦੇ ਪਏ। ਮੈਨੂੰ ਝੂਠ ਬੋਲਿਆ ਕਿ ਉਹ ਭੂਆ ਦੀ ਕੁੜੀ ਆ, ਕਿ ਉਹ ਤਾਂ ਭੈਣ ਨਾ, ਕਿ ਤੂੰ ਮੈਨੂੰ ਗਲਤ ਬਣਾਉਣੀ, ਤੇਰੀ ਸੋਚ ਗੰਦੀ ਆ, ਐਂ ਆ ਜੋ ਤੂੰ ਜਾਣ ਕੇ ਗਲਤ ਕਰਦੀ, ਇਹ ਇਹ ਗੱਲਾਂ ਹੋ ਗਈਆਂ। ਮੈਂ ਇਹ ਸਾਰੀ ਫੈਮ ਮੈਂ ਇਹਨਾਂ ਦੀ ਫੈਮਿਲੀ ਨੂੰ ਬਹੁਤ ਪਿਆਰ ਕਰਦੀ, ਮੈਂ ਬਹੁਤ ਮੈਂ ਅੱਜ ਵੀ ਇਹਨਾਂ ਨੂੰ ਭਾਵੇਂ ਨਹੀਂ ਇਹਨਾਂ ਨੇ ਮੇਰੇ ਤੇ ਤਰਸ ਕੀਤਾ, ਅੱਜ ਮੈਨੂੰ ਇਹ ਚੀਜ਼ ਦੀ ਸ਼ਰਮ ਆਉਂਦੀ ਆ ਵੀ ਹਾਂ ਇੰਨਾ ਟਾਈਮ ਨਾਲ ਰਹਿ ਕੇ ਵੀ ਅੱਜ ਮੈਨੂੰ ਕੀ ਕੁਛ ਕਹਿਣਾ ਦੱਸਣਾ ਪੈਂਦਾ ਪਿਆ। ਨਹੀਂ ਤਾਂ ਇਹ ਗੱਲਾਂ ਮੈਂ ਆਪਦੇ ਦਿਲ 'ਚ ਹੀ ਰੱਖੀਆਂ, ਮੈਂ ਕਦੇ ਮਾਂ ਪਿਓ ਨੂੰ ਵੀ ਨਹੀਂ ਸੀ ਇਹ ਗੱਲਾਂ ਦੱਸੀਆਂ ਵੀ ਇਹ ਮੇਰੇ ਨਾਲ ਐਂ ਕਰਦੇ ਆ। ਮੈਂ ਕਦੇ ਵੀ ਕੁਛ ਨਹੀਂ ਇਹਨਾਂ ਦੀ ਗੱਲ ਕਦੇ ਨਹੀਂ ਕਹੀ। ਮੈਂ ਹਰ ਵਾਰੀ ਇਹੀ ਕਿਹਾ ਵੀ ਉਹ ਫੈਮਿਲੀ ਬਹੁਤ ਚੰਗੀ, ਇਹਨਾਂ ਦੇ ਘਰੇ ਕੋਈ ਵੀ ਗੱਲ।
ਸੋ ਇਸ ਬੱਚੀ ਦਾ ਦੁੱਖ ਤਾਂ ਸੁਣਨ ਸਾਰਿਆਂ ਨੂੰ। ਮੈਂ ਆਸ ਕਰਦਾ ਵੀ ਸਾਰੇ ਸਰੋਤਿਆਂ ਤੋਂ ਵੀ ਤੁਸੀਂ ਸਾਨੂੰ ਕਮੈਂਟ ਜ਼ਰੂਰ ਕਰਿਓ, ਪਰ ਕਮੈਂਟ ਇਦਾਂ ਦੇ ਕਰਿਓ ਵੀ ਤੁਸੀਂ ਦੋਨਾਂ ਦੇ ਪੱਖ ਸਾਹਮਣੇ ਰੱਖ ਕੇ ਵੀ, ਇਸ ਬੱਚੀ ਨੂੰ ਵੀ ਅੱਗੇ ਰੱਖ ਕੇ ਔਰ ਸੱਭੇ ਦੇ ਫੈਮਿਲੀ ਨੂੰ ਵੀ ਅੱਗੇ ਰੱਖ ਕੇ ਫੇਰ ਕਮੈਂਟ ਕਰਿਓ ਇਸ ਚੀਜ਼ ਬਾਰੇ। ਤਾਂ ਇਹਦੇ ਨਾਲ ਅਸੀਂ ਇਜਾਜ਼ਤ ਚਾਹੁੰਦੇ ਹਾਂ ਔਰ ਆਸ ਕਰਦੇ ਹਾਂ ਕਿ ਇਹ ਪੰਜਾਬੀ ਬੱਚੀ ਲਈ ਤੁਸੀਂ ਸਾਰੇ ਸਰੋਤੇ ਅੱਗੇ ਆਓ, ਆਪਾਂ ਇਸ ਬੱਚੀ ਨੂੰ ਇਨਸਾਫ ਦਿਵਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।